ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਿਹਾ, ਦੂਜੇ ਪਾਸੇ ਪੁਲਿਸ ਛਾਪੇਮਾਰੀ ਕਰ ਰਹੀ ਹੈ, ਧੱਕੇਸ਼ਾਹੀ ਕਰ ਰਹੀ ਹੈ। ਜਿਹੜੇ ਸੰਘਰਸ਼ ਕਰ ਰਹੇ ਕਰ ਰਹੇ ਕਿਸਾਨ ਨੇ, ਉਹਨਾਂ ਦੀ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਚੱਕ ਕੇ ਥਾਣਿਆਂ 'ਚ ਲੈ ਕੇ ਜਾ ਰਿਹਾ, ਉਹਨਾਂ 'ਤੇ ਲਾਠੀ ਚਾਰਜ ਕੀਤਾ ਜਾ ਰਿਹਾ। ਸੋ ਇਹ ਬਹੁਤ ਮੰਦਭਾਗੀ ਗੱਲ ਆ। ਅੱਜ ਇਹ ਗੱਲ ਵੀ ਸਾਬਤ ਹੋ ਰਹੀ ਹੈ ਵੀ ਜਿੱਥੇ ਕੇਂਦਰ ਸਰਕਾਰ ਕਿਸਾਨਾਂ ਦੀ ਵਿਰੋਧੀ ਹੈ, ਉੱਥੇ ਪੰਜਾਬ ਸਰਕਾਰ ਦੀ ਵੀ ਮਿਲੀ ਭੁਗਤ ਹੈ ਕੇਂਦਰ ਸਰਕਾਰ ਦੇ ਨਾਲ। ਜਿੱਥੇ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ, ਉੱਥੇ ਪੰਜਾਬ ਸਰਕਾਰ ਨੇ ਵੀ ਕੀਤਾ, ਕਿਉਂਕਿ ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਔਰ ਸਰਕਾਰ ਇਹ ਚੁਟਕੀਆਂ ਮਾਰ ਕੇ ਸਰਕਾਰ ਦੇ ਨੁਮਾਇੰਦੇ ਇਹ ਗੱਲ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਹਰ ਫਸਲ ਦੇ ਉੱਤੇ ਐਮ ਐਸ ਪੀ ਦੇਵਾਂਗੇ। ਪਰ ਅੱਜ ਸਰਕਾਰ ਨੂੰ ਬਣੀ ਨੂੰ ਤਿੰਨ ਸਾਲ ਦਾ ਸਮਾਂ ਬੀਤ ਗਿਆ, ਢਾਈ ਸਾਲ ਦਾ ਸਮਾਂ। ਦੇਖੋ ਤੁਸੀਂ, ਅਜੇ ਤੱਕ ਕੋਈ ਸਰਕਾਰ ਜਿਹੜੀ ਆਪਣੀ ਨਾ ਪੰਜਾਬ ਸਰਕਾਰ ਨੇ ਕਮਿਟਮੈਂਟ ਕੀ ਪੂਰੀ ਕੀਤੀ ਹੈ ਔਰ ਨਾ ਹੀ ਕੇਂਦਰ ਸਰਕਾਰ ਨੇ ਪੂਰੀ ਕੀਤੀ ਹੈ। ਕਈ ਏਜੰਸੀਆਂ, ਵੇਅਰ ਹਾਊਸ ਵਰਗੀਆਂ ਏਜੰਸੀਆਂ ਪੰਜਾਬ ਦੇ ਵਿੱਚੋਂ ਕੇਂਦਰ ਦੀਆਂ ਏਜੰਸੀਆਂ ਭੱਜ ਗਈਆਂ, ਜਿਨ੍ਹਾਂ ਨੇ ਝੋਨੇ ਦੀ ਖਰੀਦ ਨਹੀਂ ਕਰੀ। ਸੋ ਇੰਨਾ ਲੰਮਾ ਸੀਜ਼ਨ ਚੱਲਿਆ ਜਿਹਦੇ ਨਾਲ ਕਿਤੇ ਕਿਸਾਨ ਮੰਡੀਆਂ 'ਚ ਰੁਲਿਆ, ਕਿਸਾਨਾਂ ਦੀ ਫਸਲ ਦਾ ਝਾੜ ਜਿਹਦਾ ਤੀਹ ਕੁਇੰਟਲ ਨਿਕਲਣਾ ਸੀ, ਉਹ ਸੁੱਕਣ ਦੇ ਜ਼ਿਆਦਾ ਕਾਰਨ ਉਹ ਪੱਚੀ ਕੁਇੰਟਲ ਰਹਿ ਗਿਆ, ਜਾਂ ਜਿਹੜੀ ਅਗਲੀ ਉਹਨੇ ਫਸਲ ਬੀਜਣੀ ਸੀ ਉਹਨੂੰ ਲੇਟ ਕਟਾਈ ਲੇਟ ਹੋਣ ਦੇ ਕਾਰਨ ਉਹਦੀ ਫਸਲ ਜਿਹੜੀ ਕਣਕ ਦੀ ਬਿਜਾਈ ਲੇਟ ਹੋਈ। ਔਰ ਉਸ ਤੋਂ ਵੀ ਅਗਲੀ ਗੱਲ, ਜਿਹੜਾ ਕਿਸਾਨਾਂ ਨੂੰ ਡੀ ਏ ਪੀ ਆ ਮੌਕੇ ਸਿਰ ਨਹੀਂ ਮਿਲਿਆ। ਅੱਜ ਦੂਰ ਦੁਰਾਡੇ ਤੋਂ ਕਿਸੇ ਨੇ ਹਰਿਆਣੇ ਤੋਂ ਲਿਆਂਦਾ, ਕਿਸੇ ਨੇ ਯੂਪੀ ਤੋਂ ਲਿਆਂਦਾ, ਜਾਂ ਕਿਸੇ ਨੇ ਇੱਥੋਂ ਤੱਕ ਵੀ ਕਿਸਾਨ ਨੇ ਜਿਨ੍ਹਾਂ ਨੇ ਬਿਨਾਂ ਡੀ ਏ ਪੀ ਤੋਂ ਜਿਹੜੀ ਕਣਕ ਦੀ ਫਸਲ ਦੀ ਬਿਜਾਈ ਕਰੀ। ਇਹ ਅੱਜ ਤੱਕ ਨਹੀਂ ਹੋਇਆ ਕਦੇ।
ਤੁਸੀਂ ਭੁੱਟਾ ਜੀ ਕਿਹਾ ਕਿ ਸਰਕਾਰ, ਕੇਂਦਰ ਸਰਕਾਰ ਕਿਸਾਨ ਵਿਰੋਧੀ ਹੈ ਤੇ ਕਿਸਾਨ ਨੂੰ ਖਤਮ ਕਰਨ ਲੱਗੀ ਹੋਈ ਹੈ। ਜੇਕਰ ਗੱਲ ਕਰੀਏ ਕੇਂਦਰ ਸਰਕਾਰ ਦੇ ਮੰਤਰੀ ਤਾਂ ਕਹਿ ਰਹੇ ਕਿ ਅਸੀਂ ਹਰੀ ਕ੍ਰਾਂਤੀ ਲਿਆਂਦੀ ਜਾਊਗੀ, ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾਊਗਾ। ਕਿਸਾਨਾਂ ਦੇ ਲਈ ਪਿਛਲੇ ਤੁਸੀਂ ਮੰਡੀਆਂ ਦੇ ਵਿੱਚ ਜਿਹੜੇ ਪੈਸੇ ਸੀ ਕਿ ਕਿਸਾਨਾਂ ਦਾ ਕੇਂਦਰ ਸਰਕਾਰ ਵੱਲੋਂ ਪੈਸੇ ਪਾ ਵੀ ਦਿੱਤੇ, ਤਾਂ ਵੀ ਇਹ ਸਮੱਸਿਆ ਆ ਰਹੀ ਹੈ।
ਦੇਖੋ, ਪਹਿਲੀ ਵਾਰ ਹੋਇਆ ਕਿ ਜਿੰਨਾ ਕਿਸਾਨ ਇਸ ਵਾਰ ਮੰਡੀਆਂ 'ਚ ਰੁਲਿਆ, ਮੈਨੂੰ ਨਹੀਂ ਲੱਗਦਾ ਪਿਛਲੇ ਜਿਸ ਦਿਨ ਤੋਂ ਦੇਸ਼ ਆਜ਼ਾਦ ਹੋਇਆ ਕਦੇ ਇਸ ਤਰੀਕੇ ਦਾ ਹਾਲਾਤ ਹੋਏ ਹੋਣ। ਔਰ ਖਾਸ ਕਰਕੇ ਸਾਡੀ ਜਿੰਨੀ ਉਮਰ, ਅਸੀਂ ਆਪਣੀ ਉਮਰ 'ਚ ਇਹ ਗੱਲ ਨਹੀਂ ਦੇਖਿਆ। ਜਿਵੇਂ ਝੋਨਾ ਸਤਾਰਾਂ ਮੋਚਰ ਦੀ ਪੰਜਾਬ ਸਰਕਾਰ ਨੇ ਗੱਲ ਕੀਤੀ, ਕੇਂਦਰ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ ਗੱਲ ਕੀਤੀ, ਪਰ ਕਿਸਾਨਾਂ ਦਾ ਝੋਨਾ ਬਾਰਾਂ ਮੋਚਰ, ਤੇਰ੍ਹਾਂ ਮੋਚਰ ਦਾ ਵੀ ਮੰਡੀਆਂ 'ਚ ਰੁਲਿਆ ਔਰ ਦਸ ਦਸ ਦਿਨ, ਵੀਹ ਵੀਹ ਦਿਨ ਕਿਸਾਨ ਮੰਡੀਆਂ 'ਚ ਬੈਠੇ। ਕਿਸਾਨਾਂ ਦੀ ਫਸਲ ਆ ਜਿਹੜੀ ਲੁੱਟ ਦੇ ਭਾਅ ਕੱਟ ਲਾ ਲਾ ਕੇ, ਕਿਸੇ ਨੇ ਦੋ ਸ਼ੈਲਰ ਵਾਲੇ ਨੇ ਦੋ ਸੌ ਦਾ ਕੱਟ ਲਾਇਆ, ਕਿਸੇ ਨੇ ਡੇਢ ਸੌ ਦਾ ਕੱਟ ਲਾਇਆ, ਕਿਸੇ ਨੇ ਸੌ ਰੁਪਏ ਦਾ ਕੱਟ ਲਾਇਆ। ਉਹ ਕੱਟ ਲਾ ਲਾ ਕੇ ਸਿੱਧੇ ਤੌਰ 'ਤੇ ਕਿਸਾਨ ਨੂੰ ਲੁੱਟਿਆ ਗਿਆ। ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ। ਛੋਟੇ ਕਿਸਾਨ, ਪੰਜਾਬ ਦੇ ਕਿਸਾਨਾਂ ਨੂੰ, ਸਾਰੇ ਜਿੰਨੇ ਹਿੰਦੀ ਹਿੰਦੁਸਤਾਨ ਦੇ ਕਿਸਾਨ ਨੇ, ਇਹਨਾਂ ਸਾਰੇ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਹੈ। ਅੱਜ ਦੇਖ ਰਹੇ ਹਾਂ ਅਸੀਂ ਵੀ ਕਿਵੇਂ ਵੱਡੀਆਂ ਵੱਡੀਆਂ ਕੰਪਨੀਆਂ, ਕਿਵੇਂ ਵੱਡੇ ਵੱਡੇ ਸੈਲੋ ਬਣ ਰਹੇ ਨੇ, ਕਿਵੇਂ ਉਹ ਜਿਹੜੀਆਂ ਕੰਪਨੀਆਂ ਨੇ ਸਾਰੀ ਮਾਰਕੀਟ ਨੂੰ ਐਗਰੀਕਲਚਰ ਦੀ ਨੂੰ ਕੈਪਚਰ ਕਰ ਰਹੀਆਂ ਨੇ, ਕਿਵੇਂ ਉਹ ਹਰ ਫਸਲ ਨੂੰ, ਚਾਹੇ ਉਹ ਹਿਮਾਚਲ ਦੇ ਵਿੱਚ ਸੇਬ ਨੂੰ ਖਰੀਦਦਾਰੀ ਦੀ ਗੱਲ ਹੋਵੇ, ਅਡਾਨੀ ਅੰਬਾਨੀ ਉੱਥੇ ਖਰੀਦ ਰਹੇ ਨੇ।
ਸਰਕਾਰ ਇੱਕ ਪਾਸੇ ਤਾਂ ਹਰੀ ਕ੍ਰਾਂਤੀ ਦੀ ਗੱਲ ਕਰ ਰਹੀ ਹੈ ਕਿ ਹਰੀ ਕ੍ਰਾਂਤੀ ਲਿਆਂਦੀ ਜਾ ਰਹੀ ਹੈ, ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾਂਦਾ, ਦੂਜੇ ਪਾਸੇ ਕਿਸਾਨ ਸੜਕਾਂ ਦੇ ਉੱਤੇ ਨੇ।
ਦੇਖੋ, ਸਰਕਾਰ ਦੀ ਤਾਂ ਬਦਨੀਤੀ ਹੈ, ਸਰਕਾਰ ਦੀ ਬਦਨੀਤੀ ਅੱਜ ਇਹ ਗੱਲ ਸਾਬਤ ਹੋ ਰਹੀ ਹੈ ਸਾਰੀਆਂ ਗੱਲਾਂ 'ਚ। ਜਿਵੇਂ ਜਿਹੜੀ ਜਿੱਥੇ ਜਿਹੜੀ ਸਟੇਟ ਦੇ ਵਿੱਚ ਜਿਹੜੀ ਚੀਜ਼ ਦੀ ਪ੍ਰੋਡਕਸ਼ਨ ਹੈ, ਉਹ ਚੀਜ਼ ਸਰਕਾਰਾਂ ਨੂੰ ਉਸ ਚੀਜ਼ ਦੀ ਖਪਤ ਦੇ ਲਈ ਉੱਥੇ ਜਿਹੜੀਆਂ ਇੰਡਸਟਰੀ ਲਾਉਣੀ ਚਾਹੀਦੀ ਹੈ, ਔਰ ਜਿਹੜੀ ਪੈਦਾਵਾਰ ਤਾਂ ਹੀ ਉੱਥੇ ਉੱਥੇ ਖਤਮ ਹੋਏਗੀ। ਔਰ ਦੂਜੀ ਗੱਲ ਹੈ ਵੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਰਕਾਰ ਆ, ਸਰਕਾਰ ਨੂੰ ਅੱਜ ਕੰਮ ਕਰਨ ਦੀ ਲੋੜ ਹੈ, ਉਹ ਇਹ ਹੈ ਵੀ ਸਰਕਾਰ ਦੂਜੇ ਦੇਸ਼ਾਂ ਨਾਲ ਜਿਹੜਾ ਵਪਾਰ ਹੈ ਉਹ ਸਰਕਾਰ ਨੂੰ ਖੋਲ੍ਹਣਾ ਚਾਹੀਦਾ। ਔਰ ਦੇਖੋ ਤੁਸੀਂ ਪੰਜਾਬ ਦੇ ਨਾਲ ਸਾਰਾ ਬਾਰਡਰ ਪਾਕਿਸਤਾਨ ਦਾ ਰਾਜਾ, ਪਾਕਿਸਤਾਨ ਦੇ ਵਿੱਚ ਬੜੀ ਭੁੱਖਮਰੀ ਪਈ ਬਣੀ ਹੋਈ ਹੈ, ਪਾਕਿਸਤਾਨ ਦੇ ਵਿੱਚ ਹਰ ਚੀਜ਼ ਦੀ ਜ਼ਰੂਰਤ ਹੈ। ਔਰ ਇਹ ਸਰਕਾਰਾਂ ਨੇ ਜਾਣ ਬੁੱਝ ਕੇ ਅੱਜ ਇੱਥੋਂ ਚੀਜ਼ ਪੈਦਾ ਹੋਈ ਗੁਜਰਾਤ ਦੇ ਰਾਹੀਂ ਘੁੰਮ ਕੇ ਪਾਕਿਸਤਾਨ ਨੂੰ ਜਾ ਰਹੀ ਹੈ, ਜਿਹਦੇ ਵਿੱਚ ਟਰਾਂਸਪੋਰਟ ਦੇ ਉੱਤੇ ਐਡਾ ਵੱਡਾ ਖਰਚਾ ਹੋ ਰਿਹਾ। ਜੇ ਇੱਕ ਸੌ ਰੁਪਏ ਦੀ ਚੀਜ਼ ਹੈ ਤਾਂ ਉੱਥੇ ਤੱਕ ਪਹੁੰਚਾਉਣ ਲਈ ਉਹਨੂੰ ਤਿੰਨ ਸੌ ਰੁਪਏ ਤੱਕ ਉਹਦੇ 'ਤੇ ਦੋ ਸੌ ਰੁਪਏ ਹੋਰ ਖਰਚਾ ਪੈ ਰਿਹਾ ਜਾਂ ਸੌ ਰੁਪਏ ਹੋਰ ਖਰਚਾ ਪੈ ਰਿਹਾ, ਔਰ ਡਬਲ ਕੀਮਤ ਹੋ ਰਹੀ ਹੈ। ਔਰ ਇੱਥੇ ਸਾਡਾ ਅਟਾਰੀ ਬਾਰਡਰ ਖੁੱਲ੍ਹ ਜਾਵੇ, ਇਹ ਅਟਾਰੀ ਬਾਰਡਰ ਤੋਂ ਸਾਡਾ ਕੁਛ ਵੀ ਨਹੀਂ ਲੱਗਣਾ। ਇੱਥੋਂ ਸਿਰਫ ਸਾਡਾ ਜੇ ਉਹਦੇ 'ਤੇ ਗੁਜਰਾਤ ਰਾਹੀਂ ਘੁੰਮਾ ਘੁਮਾਉਣ ਲਈ ਇੱਕ ਇੱਕ ਕੁਆਂਟਲ ਦੇ ਉੱਤੇ ਜੇ ਸਾਡਾ ਗੁਜਰਾਤ ਰਾਹੀਂ ਘੁਮਾਉਣ ਨੂੰ ਪ ਦੋ ਸੌ ਰੁਪਏ ਕੁਆਂਟਲ ਦਾ ਖਰਚਾ ਆ ਰਿਹਾ, ਤਾਂ ਇੱਥੇ ਸਾਡਾ ਵੀਹ ਰੁਪਏ ਕੁਆਂਟਲ ਦਾ ਖਰਚਾ ਵੀ ਨਹੀਂ ਆਉਣਾ। ਕਿਸਾਨ ਮਜਬੂਰ ਆ, ਕਿਸਾਨ ਦੇ ਆਪਣੀ ਜ਼ਰੂਰਤ ਦੇ ਮੁਤਾਬਕ ਫਸਲ ਹੈ, ਉਹਨੇ ਜਿੰਨੀ ਫਸਲ ਹੋਣੀ ਆ ਉਨੇ ਉਹਦੇ ਖਰਚੇ ਪਹਿਲਾਂ ਸਿਰ 'ਤੇ ਖੜ੍ਹੇ ਨੇ। ਕੋਈ ਕਿਸਾਨ ਨੇ ਕਰਜ਼ਾ ਮੋੜਨਾ, ਕਿਸੇ ਨੇ ਕੋਈ ਮਕਾਨ ਬਣਾਉਣਾ, ਕਿਸੇ ਨੇ ਕੋਈ ਕਿਸੇ ਬੱਚੇ ਦਾ ਵਿਆਹ ਕਰਨਾ, ਕਿਸੇ ਨੇ ਪੜ੍ਹਾਈ ਕਰਾਉਣੀ ਹੈ ਬੱਚੇ ਨੂੰ। ਕਿੰਨੇ ਕਿਸਾਨ ਜਿੰਨੀ ਕੁ ਉਹਦੇ ਕੋਲ ਫਸਲ ਹੈ ਉਨੀ ਕੁ ਉਹਦੇ ਕੋਲ ਕ ਸਿਰ ਉਹਦੇ ਉਹਨੇ ਆਪਣੇ ਪਹਿਲਾਂ ਖਰਚਾ ਉਹਦਾ ਖੜ੍ਹਾ ਉਹਦੇ ਸਿਰ 'ਤੇ, ਉਹਦੀ ਮਜਬੂਰੀ ਆ ਫਸਲ ਵੇਚਣੀ। ਪਰ ਜਿਹੜੇ ਵੱਡੇ ਕਾਰਪੋਰੇਟਾਂ ਨੂੰ ਇੱਥੇ ਸਰਕਾਰਾਂ, ਕੇਂਦਰ ਸਰਕਾਰ ਖਾਸ ਤੌਰ 'ਤੇ ਲੈ ਕੇ ਆ ਰਹੀ ਹੈ ਔਰ ਪੰਜਾਬ ਸਰਕਾਰ ਉਹਦਾ ਵਿੱਚ ਸਮਰਥਨ ਕਰ ਰਹੀ ਹੈ, ਇਹ ਮੈਂ ਸਮਝਦਾ ਸਾਰੀ ਇੱਕ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲਿਆਉਣ ਵਾਲੀ ਗੱਲ ਹੈ, ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਾਉਣ ਵਾਲੀ ਗੱਲ ਹੈ। ਸੋ ਇਸ ਕਰਕੇ ਅਸੀਂ ਇਸ ਗੱਲ ਦੀ ਵਿਰੋਧ ਵਿਰੋਧ ਕਰਦੇ ਹਾਂ। ਸੋ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਅਜੇ ਵੀ ਤੁਸੀਂ ਆਪਣੀਆਂ ਇਹਨਾਂ ਹ ਕੋਝੀਆਂ ਹਰਕਤਾਂ ਤੋਂ ਬਾਜ਼ ਆਓ ਔਰ ਜੋ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਕਿਸਾਨ ਦੇਸ਼ ਦਾ ਅੰਨਦਾਤਾ, ਔਰ ਜੇ ਕਿਸਾਨ ਹੀ ਮਰ ਗਿਆ, ਜੇ ਕਿਸਾਨ ਹੀ ਇਸ ਦੇਸ਼ ਦਾ ਆਪਣੇ ਆਪ ਨੂੰ ਜਿਹੜੀਆਂ ਅਣਸੁਰੱਖਿਅਤ ਮਹਿਸੂਸ ਕਰ ਰਿਹਾ, ਆਪਣੀਆਂ ਮੰਗਾਂ ਮੰਨਣ ਦੇ ਵਿੱਚ ਸਰਕਾਰ ਦੀ ਜਿਹੜਾ ਦੋਸ਼ ਲਾ ਸਰਕਾਰ ਨੂੰ ਰੋਜ਼ ਘੇਰ ਰਿਹਾ ਆਪਣੀਆਂ ਮੰਗਾਂ ਕਰਕੇ, ਸੋ ਫਿਰ ਉਹ ਜੇ ਕਿਸਾਨ ਹੀ ਖੁਸ਼ਹਾਲ ਨਹੀਂ ਫਿਰ ਦੇਸ਼ ਕਿਵੇਂ ਚੱਲੇਗਾ?
ਕਾਰਪੋਰੇਟਰ ਨੂੰ ਕਿਉਂ ਖੁਸ਼ਹਾਲ ਸਰਕਾਰ ਜਿਵੇਂ ਕਿ ਅੱਗੇ ਕਰ ਰਹੇ, ਅੱਗੇ ਲਿਆ ਰਹੇ ਨੇ ਤੇ ਕਿਸਾਨਾਂ ਨੂੰ ਯਾਨੀ ਕਿ ਪਿੱਛੇ ਕੀਤਾ ਜਾ ਰਿਹਾ? ਕਿਸਾਨਾਂ ਕੀ ਕਰ
ਦੇਖੋ, ਕਾਰਪੋਰੇਟ ਇਹ ਜਿਹੜੀਆਂ ਜਿਹੜੇ ਇਹ ਸਰਕਾਰਾਂ ਦੇ ਆਗੂ ਨੇ, ਇਹ ਲੋਕਾਂ ਦੇ ਫਾਈਨਾਂਸਰ ਨੇ। ਇਹ ਇਹ ਲੋਕ ਜਦੋਂ ਵੀ ਕੋਈ ਇਲੈਕਸ਼ਨਾਂ ਆਉਂਦੀਆਂ ਨੇ, ਜਦੋਂ ਵੀ ਕੋਈ ਇਹਨਾਂ ਨੂੰ ਕਿਤੇ ਵੀ ਜ਼ਰੂਰਤ ਹੈ ਆਪਣੇ ਹਿੱਤ, ਆਪਣੇ ਨਿੱਜੀ ਹਿੱਤਾਂ ਲਈ, ਉੱਥੇ ਕਾਰਪੋਰੇਟ ਜਾ ਕੇ ਸਿੱਧੇ ਤੌਰ 'ਤੇ ਇਹਨਾਂ ਦੀ ਮਦਦ ਕਰਦੇ ਨੇ। ਔਰ ਇਸੇ ਕਰਕੇ ਅੱਜ ਜਦੋਂ ਮੈਂ ਮੈਂ ਤਾਂ ਸਮਝਦਾ ਇਹ ਜਿਹੜੇ ਲੋਕ ਪੋਲੀਟੀਕਲ ਲੋਕ ਨੇ ਜਾਂ ਜਿਹੜੇ ਸਰਕਾਰਾਂ ਚਲਾ ਰਹੇ ਲੋਕ ਨੇ, ਇਹਨਾਂ ਲੋਕਾਂ ਕੋਲ ਵਿਕੇ ਹੋਏ ਨੇ। ਇਹ ਲੋਕ ਇਹਨਾਂ ਤੋਂ ਬਿਨਾਂ ਜਿਹੜਾ ਡਿੰਗ ਨਹੀਂ ਪੱਟ ਸਕਦੇ, ਕਿਉਂਕਿ ਇਹਨਾਂ ਨੇ ਇਹਨਾਂ ਨੂੰ ਫਾਈਨਾਂਸ ਕੀਤਾ ਹੋਇਆ ਕਿਸੇ ਸਮੇਂ ਔਰ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਹਿਣਗੇ, ਕਿਉਂਕਿ ਇਹਨਾਂ ਨੂੰ ਜਿੱਥੇ ਕਜੂਰ ਅੱਜ ਇੱਕ ਕਿਸਾਨ ਦਾ ਦਾ ਪੰਜ ਹਜ਼ਾਰ ਰੁਪਏ ਦਾ ਕਰਜ਼ਾ ਵੀ ਮਾਫ ਨਹੀਂ ਹੁੰਦਾ। ਅੱਜ ਇੱਕ ਦੁਕਾਨਦਾਰ ਦਾ ਦੋ ਹਜ਼ਾਰ ਰੁਪਏ ਦਾ ਕਰਜ਼ਾ ਮਾਫ ਨਹੀਂ ਹੋ ਰਿਹਾ। ਔਰ ਦੂਜੇ ਪਾਸੇ ਤੁਸੀਂ ਦੇਖੋ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਨੇ ਐਡੇ ਐਡੇ ਵੱਡੇ ਹਜ਼ਾਰਾਂ ਕਰੋੜ ਦੇ ਲੋਨ ਲਏ, ਉਹ ਸਰਕਾਰਾਂ ਉਹਨਾਂ ਦੇ ਲੋਨ ਮਾਫ ਕਰ ਰਹੀਆਂ ਨੇ। ਅੱਜ ਸ ਕਿਸਾਨ ਤਾਂ ਤੜਫ ਰਿਹਾ, ਮੇਰਾ ਦਸ ਹਜ਼ਾਰ ਲੋਨ ਮਾਫ ਹੋ ਜਾਵੇ, ਮੇਰਾ ਇੱਕ ਲੱਖ ਹੋ ਜਾਵੇ, ਮੇਰਾ ਦੋ ਲੱਖ ਹੋ ਜਾਵੇ। ਔਰ ਦੂਜੇ ਪਾਸੇ ਦੁਕਾਨਦਾਰ ਵੀ ਇਹ ਮੰਗ ਕਰ ਰਿਹਾ ਮੇਰਾ ਕੋਈ ਛੋਟਾ ਮੋਟਾ, ਜਾਂ ਮਜ਼ਦੂਰ ਇਹ ਮਦਦ ਕਰ ਰਿਹਾ ਵੀ ਮੰਗ ਕਰ ਰਿਹਾ ਵੀ ਮੇਰਾ ਕੋਈ ਛੋਟਾ ਮੋਟਾ ਲੋਨ ਮਾਫ ਹੋ ਜਾਵੇ, ਜੇ ਕਿਸੇ ਸਮੇਂ ਉਹਨੇ ਕੋਈ ਲਿਆ ਕੋਈ ਦਸ ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ। ਪਰ ਇੱਥੇ ਇੱਕ ਇੱਕ ਕਾਰਪੋਰੇਟ ਜਿਹੜੇ ਕੰਪਨੀਆਂ ਦੇ ਮਾਲਕ ਨੇ ਵੱਡੇ, ਉਹਨਾਂ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜੀਆਂ ਸਰਕਾਰਾਂ ਨੇ ਲੋਨ ਮਾਫ ਕਰ ਰਹੀਆਂ ਨੇ। ਇਹ ਕਿੱਥੋਂ ਦਾ ਇਨਸਾਫ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਭੁੱਖ ਹੜਤਾਲ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਤੇ ਅੱਜ ਸੱਤਵਾਂ ਦਿਨ ਹੋ ਗਿਆ, ਪਰ ਸਰਕਾਰ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਤੇ ਗੱਲਬਾਤ ਕਰਾਂਗੇ ਅਕਸਰ ਬਲਜੀਤ ਸਿੰਘ ਭੁੱਟਾ ਜਿੱਥੇ ਕਿ ਮੁੱਦਿਆਂ ਦੀ ਗੱਲ ਕਰਦੇ ਨੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਵਾਜ਼ ਉਠਾਉਂਦੇ ਰਹਿੰਦੇ ਨੇ ਤੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਬੜੀ ਆਪਣੀ ਹਾਜ਼ਰੀ ਲਗਾਈ ਤੇ ਹੁਣ ਅਕਸਰ ਜਿਹੜੀ ਧਰਨੇ ਲੱਗਦੇ ਨੇ ਕਿਸਾਨਾਂ ਵੱਲੋਂ ਲਗਾਏ ਜਾਂਦੇ ਨੇ, ਕਿਸਾਨੀ ਨੂੰ ਉੱਪਰ ਚੁੱਕਣ ਲਈ ਜਿਹੜੇ ਕਿ ਧਰਨੇ ਲਗਾਏ ਜਾਂਦੇ ਮੰਗਾਂ ਨੂੰ ਲੈ ਕੇ, ਉਹਦੇ ਵਿੱਚ ਵੀ ਆਪਣੀ ਅਕਸਰ ਹਾਜ਼ਰੀ ਲਗਾਉਂਦੇ ਨੇ। ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਬਲਜੀਤ ਸਿੰਘ ਭੁੱਟਾ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ। ਗੱਲਬਾਤ ਕਰਦੇ ਹਾਂ ਬਲਜੀਤ ਸਿੰਘ ਭੁੱਟਾ। ਭੁੱਟਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੁੱਟਾ ਜੀ, ਕੀ ਕਾਰਨ ਆ ਡੱਲੇਵਾਲ ਮਰਨ ਵਰਤਨ ਤੇ ਬੈਠੇ ਨੇ ਖਨੌਰੀ ਬਾਰਡਰ ਦੇ ਉੱਤੇ ਤੇ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਕੀ ਕਾਰਨ ਆ ਸਰਕਾਰ ਉਹਨਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੀ?
ਦੇਖੋ, ਕਿਸਾਨ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਔਰ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਕਿ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗ ਪਾਲ ਕੇ ਖਰਚਾ ਕਰਕੇ ਫਸਲ ਨੂੰ ਪਾਲਦਾ, ਪਰ ਜਦੋਂ ਉਹਨੂੰ ਮੰਡੀ ਤੱਕ ਲੈ ਕੇ ਜਾਂਦਾ ਉਹਨੂੰ ਪੂਰਾ ਉਹਦਾ ਜਿਹੜਾ ਮੁੱਲ ਹੈ ਉਹ ਮੁੱਲ ਨਹੀਂ ਮਿਲਦਾ। ਔਰ ਇਸੇ ਕਰਕੇ ਜਿਹੜਾ ਕਿਸਾਨ ਹੈ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਲੈ ਕੇ ਸੰਘਰਸ਼ ਕਰ ਰਿਹਾ ਔਰ ਜਿਹਦਾ ਜਿਹੜਾ ਕਿ ਲੰਮੇ ਸਮੇਂ ਦਿੱਲੀ ਦੀ ਜਿਹੜੀ ਹੈ ਬਰੂਹਾਂ ਦੇ ਉੱਤੇ ਉੱਥੇ ਲੰਮਾ ਸਮਾਂ ਸੰਘਰਸ਼ ਹੋਇਆ ਔਰ ਸਰਕਾਰ ਨੇ ਉਸ ਸਮੇਂ ਦੀ ਕੇਂਦਰ ਸਰਕਾਰ ਨੇ ਕਮਿਟਮੈਂਟ ਕੀਤੀ ਵੀ ਤੁਹਾਨੂੰ ਜਲਦੀ ਜਲਦੀ ਜਿਹੜੀਆਂ ਸਾਰੀਆਂ ਇਹ ਇਹਦੇ ਵਿੱਚ ਅਸੀਂ ਐਮ ਐਸ ਪੀ ਸਾਰੇ ਫਸਲਾਂ ਦੇ ਉੱਤੇ ਦੇਵਾਂਗੇ। ਔਰ ਉਸ ਨੂੰ ਲੈ ਕੇ ਜਿਹੜੇ ਕਾਨੂੰਨ ਸੀ ਦੂਜੇ, ਉਹ ਕਾਨੂੰਨ ਵਾਪਸ ਕਰਨ ਦੀ ਗੱਲ ਕੀਤੀ ਔਰ ਕਿਸਾਨ ਆਪਣੀਆਂ ਉਹ ਭਰੋਸੇ ਨੂੰ ਲੈ ਕੇ ਪੰਜਾਬ ਵਾਪਸ ਆਏ। ਔਰ ਅੱਜ ਉਹ ਮੰਗਾਂ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਜਿਹੜੀਆਂ ਪੂਰੀਆਂ ਨਹੀਂ ਹੋਈਆਂ। ਬਲਕਿ ਇੱਥੇ ਅਸੀਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦੇ ਹਾਂ ਕਿ ਜਿੱਥੇ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ, ਉੱਥੇ ਪੰਜਾਬ ਸਰਕਾਰ ਨੇ ਵੀ ਕੀਤਾ, ਕਿਉਂਕਿ ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਔਰ ਸਰਕਾਰ ਇਹ ਚੁਟਕੀਆਂ ਮਾਰ ਕੇ ਸਰਕਾਰ ਦੇ ਨੁਮਾਇੰਦੇ ਇਹ ਗੱਲ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਹਰ ਫਸਲ ਦੇ ਉੱਤੇ ਐਮ ਐਸ ਪੀ ਦੇਵਾਂਗੇ। ਪਰ ਅੱਜ ਸਰਕਾਰ ਨੂੰ ਬਣੀ ਨੂੰ ਤਿੰਨ ਸਾਲ ਦਾ ਸਮਾਂ ਬੀਤ ਗਿਆ, ਢਾਈ ਸਾਲ ਦਾ ਸਮਾਂ। ਦੇਖੋ ਤੁਸੀਂ, ਅਜੇ ਤੱਕ ਕੋਈ ਸਰਕਾਰ ਜਿਹੜੀ ਆਪਣੀ ਨਾ ਪੰਜਾਬ ਸਰਕਾਰ ਨੇ ਕਮਿਟਮੈਂਟ ਕੀ ਪੂਰੀ ਕੀਤੀ ਹੈ ਔਰ ਨਾ ਹੀ ਕੇਂਦਰ ਸਰਕਾਰ ਨੇ ਪੂਰੀ ਕੀਤੀ। ਅੱਜ ਕਿਸਾਨ ਉਸੇ ਮੰਗਾਂ ਨੂੰ ਲੈ ਕੇ ਦੁਬਾਰਾ ਜਿਹੜਾ ਫੇਰ ਸੰਘਰਸ਼ ਵੱਲ ਨੂੰ ਜਾ ਰਹੇ ਨੇ। ਔਰ ਤੁਸੀਂ ਦੇਖੋ ਵੀ ਇੱਕ ਪਾਸੇ ਜਿਹੜਾ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਿਹਾ, ਦੂਜੇ ਪਾਸੇ ਪੁਲਿਸ ਛਾਪੇਮਾਰੀ ਕਰ ਰਹੀ ਹੈ, ਧੱਕੇਸ਼ਾਹੀ ਕਰ ਰਹੀ ਹੈ। ਜਿਹੜੇ ਸੰਘਰਸ਼ ਕਰ ਰਹੇ ਕਰ ਰਹੇ ਕਿਸਾਨ ਨੇ, ਉਹਨਾਂ ਦੀ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਚੱਕ ਕੇ ਥਾਣਿਆਂ 'ਚ ਲੈ ਕੇ ਜਾ ਰਿਹਾ, ਉਹਨਾਂ 'ਤੇ ਲਾਠੀ ਚਾਰਜ ਕੀਤਾ ਜਾ ਰਿਹਾ। ਸੋ ਇਹ ਬਹੁਤ ਮੰਦਭਾਗੀ ਗੱਲ ਆ। ਅੱਜ ਇਹ ਗੱਲ ਵੀ ਸਾਬਤ ਹੋ ਰਹੀ ਹੈ ਵੀ ਜਿੱਥੇ ਕੇਂਦਰ ਸਰਕਾਰ ਕਿਸਾਨਾਂ ਦੀ ਵਿਰੋਧੀ ਹੈ, ਉੱਥੇ ਪੰਜਾਬ ਸਰਕਾਰ ਦੀ ਵੀ ਮਿਲੀ ਭੁਗਤ ਹੈ ਕੇਂਦਰ ਸਰਕਾਰ ਦੇ ਨਾਲ। ਇਸੇ ਕਰਕੇ ਡੱਲੇਵਾਲ ਸਾਹਿਬ ਨੂੰ ਪਿਛਲੇ ਦਿਨੀ ਚੱਕਿਆ ਔਰ ਹੁਣ ਵੀ ਉਹ ਭੁੱਖ ਹੜਤਾਲ 'ਤੇ ਲੈ ਕੇ ਸਮੁੱਚੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ। ਸੋ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਅਜੇ ਵੀ ਤੁਸੀਂ ਆਪਣੀਆਂ ਇਹਨਾਂ ਹ ਕੋਝੀਆਂ ਹਰਕਤਾਂ ਤੋਂ ਬਾਜ਼ ਆਓ ਔਰ ਜੋ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਕਿਸਾਨ ਦੇਸ਼ ਦਾ ਅੰਨਦਾਤਾ, ਔਰ ਜੇ ਕਿਸਾਨ ਹੀ ਮਰ ਗਿਆ, ਜੇ ਕਿਸਾਨ ਹੀ ਇਸ ਦੇਸ਼ ਦਾ ਆਪਣੇ ਆਪ ਨੂੰ ਜਿਹੜੀਆਂ ਅਣਸੁਰੱਖਿਅਤ ਮਹਿਸੂਸ ਕਰ ਰਿਹਾ, ਆਪਣੀਆਂ ਮੰਗਾਂ ਮੰਨਣ ਦੇ ਵਿੱਚ ਸਰਕਾਰ ਦੀ ਜਿਹੜਾ ਦੋਸ਼ ਲਾ ਸਰਕਾਰ ਨੂੰ ਰੋਜ਼ ਘੇਰ ਰਿਹਾ ਆਪਣੀਆਂ ਮੰਗਾਂ ਕਰਕੇ, ਸੋ ਫਿਰ ਉਹ ਜੇ ਕਿਸਾਨ ਹੀ ਖੁਸ਼ਹਾਲ ਨਹੀਂ, ਫਿਰ ਦੇਸ਼ ਕਿਵੇਂ ਚੱਲੇਗਾ? ਸੋ ਅਸੀਂ ਇਸ ਕਰਕੇ ਸਰਕਾਰਾਂ ਨੂੰ ਮੰਗ ਕਰਦੇ ਹਾਂ ਸਰਕਾਰਾਂ ਤੋਂ ਵੀ ਤੁਰੰਤ ਜਿੰਨੀਆਂ ਵੀ ਸ ਕਿਸਾਨਾਂ ਦੀਆਂ ਮੰਗਾਂ ਨੇ, ਚਾਹੇ ਉਹ ਐਮ ਐਸ ਪੀ ਨੂੰ ਲੈ ਕੇ ਆ, ਚਾਹੇ ਹੋਰ ਵੀ ਮੰਗਾਂ ਨੇ ਕਿਸਾਨਾਂ ਦੀਆਂ, ਉਹ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਮੰਨ ਲੈਣੀ ਚਾਹੀਦੀਆਂ ਨੇ।
ਤੁਸੀਂ ਭੁੱਟਾ ਜੀ ਕਿਹਾ ਕਿ ਸਰਕਾਰ, ਕੇਂਦਰ ਸਰਕਾਰ ਕਿਸਾਨ ਵਿਰੋਧੀ ਹੈ ਤੇ ਕਿਸਾਨ ਨੂੰ ਖਤਮ ਕਰਨ ਲੱਗੀ ਹੋਈ ਹੈ। ਜੇਕਰ ਗੱਲ ਕਰੀਏ ਕੇਂਦਰ ਸਰਕਾਰ ਦੇ ਮੰਤਰੀ ਤਾਂ ਕਹਿ ਰਹੇ ਕਿ ਅਸੀਂ ਹਰੀ ਕ੍ਰਾਂਤੀ ਲਿਆਂਦੀ ਜਾਊਗੀ, ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾਊਗਾ। ਕਿਸਾਨਾਂ ਦੇ ਲਈ ਪਿਛਲੇ ਤੁਸੀਂ ਮੰਡੀਆਂ ਦੇ ਵਿੱਚ ਜਿਹੜੇ ਪੈਸੇ ਸੀ ਕਿ ਕਿਸਾਨਾਂ ਦਾ ਕੇਂਦਰ ਸਰਕਾਰ ਵੱਲੋਂ ਪੈਸੇ ਪਾ ਵੀ ਦਿੱਤੇ, ਤਾਂ ਵੀ ਇਹ ਸਮੱਸਿਆ ਆ ਰਹੀ ਹੈ।
ਦੇਖੋ, ਪਹਿਲੀ ਵਾਰ ਹੋਇਆ ਕਿ ਜਿੰਨਾ ਕਿਸਾਨ ਇਸ ਵਾਰ ਮੰਡੀਆਂ 'ਚ ਰੁਲਿਆ, ਮੈਨੂੰ ਨਹੀਂ ਲੱਗਦਾ ਪਿਛਲੇ ਜਿਸ ਦਿਨ ਤੋਂ ਦੇਸ਼ ਆਜ਼ਾਦ ਹੋਇਆ ਕਦੇ ਇਸ ਤਰੀਕੇ ਦਾ ਹਾਲਾਤ ਹੋਏ ਹੋਣ। ਔਰ ਖਾਸ ਕਰਕੇ ਸਾਡੀ ਜਿੰਨੀ ਉਮਰ, ਅਸੀਂ ਆਪਣੀ ਉਮਰ 'ਚ ਇਹ ਗੱਲ ਨਹੀਂ ਦੇਖਿਆ। ਜਿਵੇਂ ਝੋਨਾ ਸਤਾਰਾਂ ਮੋਚਰ ਦੀ ਪੰਜਾਬ ਸਰਕਾਰ ਨੇ ਗੱਲ ਕੀਤੀ, ਕੇਂਦਰ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ ਗੱਲ ਕੀਤੀ, ਪਰ ਕਿਸਾਨਾਂ ਦਾ ਝੋਨਾ ਬਾਰਾਂ ਮੋਚਰ, ਤੇਰ੍ਹਾਂ ਮੋਚਰ ਦਾ ਵੀ ਮੰਡੀਆਂ 'ਚ ਰੁਲਿਆ ਔਰ ਦਸ ਦਸ ਦਿਨ, ਵੀਹ ਵੀਹ ਦਿਨ ਕਿਸਾਨ ਮੰਡੀਆਂ 'ਚ ਬੈਠੇ। ਕਿਸਾਨਾਂ ਦੀ ਫਸਲ ਆ ਜਿਹੜੀ ਲੁੱਟ ਦੇ ਭਾਅ ਕੱਟ ਲਾ ਲਾ ਕੇ, ਕਿਸੇ ਨੇ ਦੋ ਸ਼ੈਲਰ ਵਾਲੇ ਨੇ ਦੋ ਸੌ ਦਾ ਕੱਟ ਲਾਇਆ, ਕਿਸੇ ਨੇ ਡੇਢ ਸੌ ਦਾ ਕੱਟ ਲਾਇਆ, ਕਿਸੇ ਨੇ ਸੌ ਰੁਪਏ ਦਾ ਕੱਟ ਲਾਇਆ। ਉਹ ਕੱਟ ਲਾ ਲਾ ਕੇ ਸਿੱਧੇ ਤੌਰ 'ਤੇ ਕਿਸਾਨ ਨੂੰ ਲੁੱਟਿਆ ਗਿਆ। ਔਰ ਕਈ ਏਜੰਸੀਆਂ, ਵੇਅਰ ਹਾਊਸ ਵਰਗੀਆਂ ਏਜੰਸੀਆਂ ਪੰਜਾਬ ਦੇ ਵਿੱਚੋਂ ਕੇਂਦਰ ਦੀਆਂ ਏਜੰਸੀਆਂ ਭੱਜ ਗਈਆਂ, ਜਿਨ੍ਹਾਂ ਨੇ ਝੋਨੇ ਦੀ ਖਰੀਦ ਨਹੀਂ ਕਰੀ। ਸੋ ਇੰਨਾ ਲੰਮਾ ਸੀਜ਼ਨ ਚੱਲਿਆ ਜਿਹਦੇ ਨਾਲ ਕਿਤੇ ਕਿਸਾਨ ਮੰਡੀਆਂ 'ਚ ਰੁਲਿਆ, ਕਿਸਾਨਾਂ ਦੀ ਫਸਲ ਦਾ ਝਾੜ ਜਿਹਦਾ ਤੀਹ ਕੁਆਂਟਲ ਨਿਕਲਣਾ ਸੀ, ਉਹ ਸੁੱਕਣ ਦੇ ਜ਼ਿਆਦਾ ਕਾਰਨ ਉਹ ਪੱਚੀ ਕੁਆਂਟਲ ਰਹਿ ਗਿਆ, ਜਾਂ ਜਿਹੜੀ ਅਗਲੀ ਉਹਨੇ ਫਸਲ ਬੀਜਣੀ ਸੀ ਉਹਨੂੰ ਲੇਟ ਕਟਾਈ ਲੇਟ ਹੋਣ ਦੇ ਕਾਰਨ ਉਹਦੀ ਫਸਲ ਜਿਹੜੀ ਕਣਕ ਦੀ ਬਿਜਾਈ ਲੇਟ ਹੋਈ। ਔਰ ਉਸ ਤੋਂ ਵੀ ਅਗਲੀ ਗੱਲ, ਜਿਹੜਾ ਕਿਸਾਨਾਂ ਨੂੰ ਡੀ ਏ ਪੀ ਆ ਮੌਕੇ ਸਿਰ ਨਹੀਂ ਮਿਲਿਆ। ਅੱਜ ਦੂਰ ਦੁਰਾਡੇ ਤੋਂ ਕਿਸੇ ਨੇ ਹਰਿਆਣੇ ਤੋਂ ਲਿਆਂਦਾ, ਕਿਸੇ ਨੇ ਯੂਪੀ ਤੋਂ ਲਿਆਂਦਾ, ਜਾਂ ਕਿਸੇ ਨੇ ਇੱਥੋਂ ਤੱਕ ਵੀ ਕਿਸਾਨ ਨੇ ਜਿਨ੍ਹਾਂ ਨੇ ਬਿਨਾਂ ਡੀ ਏ ਪੀ ਤੋਂ ਜਿਹੜੀ ਕਣਕ ਦੀ ਫਸਲ ਦੀ ਬਿਜਾਈ ਕਰੀ, ਇਹ ਅੱਜ ਤੱਕ ਨਹੀਂ ਹੋਇਆ ਕਦੇ। ਸੋ ਅੱਜ ਮੈਂ ਸਮਝਦਾ ਇਹਦੇ ਵਿੱਚ ਪ੍ਰਬੰਧ ਕਰਨ ਦੇ ਵਿੱਚ ਪੰਜਾਬ ਸਰਕਾਰ ਆਪਣੀ ਗੱਲ ਨੂੰ ਸਹੀ ਤਰੀਕੇ ਨਾਲ ਅੱਜ ਤੋਂ ਰਹਿੰਦੇ ਸਮੇਂ ਨਾਲ, ਜਦੋਂ ਇਹ ਫਸਲਾਂ ਆਉਣ ਕਟਾਈ ਤੋਂ ਪਹਿਲਾਂ ਦੋ ਮਹੀਨੇ ਉੱਥੇ ਜਾ ਕੇ ਜੇ ਕਿਤੇ ਕੇਂਦਰ ਦੀ ਮੰਤਰੀਸ਼ਿਪ ਨਾਲ ਗੱਲ ਕਰਦੀ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੀ, ਜੇ ਉਹ ਨਹੀਂ ਕਰਦੇ ਸੀ ਤਾਂ ਉਹਨਾਂ ਦੇ ਇੱਥੇ ਰੌਲਾ ਪਾਉਣ ਦੀ ਬਜਾਏ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਐਮ ਐਲ ਏਆਂ ਨੂੰ ਦਿੱਲੀ ਜਾਣਾ ਚਾਹੀਦਾ ਸੀਗਾ ਸਰਕਾਰ ਦੇ ਅੱਗੇ, ਉੱਥੇ ਪਿੱਟ ਪਟੂਆ ਕਰਦੇ ਆਪਣਾ, ਤਾਂ ਤਾਂ ਅਸੀਂ ਮੰਨਦੇ ਵੀ ਸਾਡੇ ਕਿਸਾਨਾਂ ਦੇ ਹਮਦਰਦ ਨੇ। ਪਰ ਅੱਜ ਇਹ ਸਾਰਾ ਇਹਨਾਂ ਨੇ ਇੱਕ ਲਿਪਾ ਪੋਚੀ ਕਰੀ ਆ, ਇਹ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ। ਉਹ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ, ਛੋਟੇ ਕਿਸਾਨ, ਪੰਜਾਬ ਦੇ ਕਿਸਾਨਾਂ ਨੂੰ, ਸਾਰੇ ਜਿੰਨੇ ਹਿੰਦੀ ਹਿੰਦੁਸਤਾਨ ਦੇ ਕਿਸਾਨ ਨੇ, ਇਹਨਾਂ ਸਾਰੇ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਹੈ। ਅੱਜ ਦੇਖ ਰਹੇ ਹਾਂ ਅਸੀਂ ਵੀ ਕਿਵੇਂ ਵੱਡੀਆਂ ਵੱਡੀਆਂ ਕੰਪਨੀਆਂ, ਕਿਵੇਂ ਵੱਡੇ ਵੱਡੇ ਸੈਲੋ ਬਣ ਰਹੇ ਨੇ, ਕਿਵੇਂ ਉਹ ਜਿਹੜੀਆਂ ਕੰਪਨੀਆਂ ਨੇ ਸਾਰੀ ਮਾਰਕੀਟ ਨੂੰ ਐਗਰੀਕਲਚਰ ਦੀ ਨੂੰ ਕੈਪਚਰ ਕਰ ਰਹੀਆਂ ਨੇ, ਕਿਵੇਂ ਉਹ ਹਰ ਫਸਲ ਨੂੰ, ਚਾਹੇ ਉਹ ਹਿਮਾਚਲ ਦੇ ਵਿੱਚ ਸੇਬ ਨੂੰ ਖਰੀਦਦਾਰੀ ਦੀ ਗੱਲ ਹੋਵੇ, ਅਡਾਨੀ ਅੰਬਾਨੀ ਉੱਥੇ ਖਰੀਦ ਰਹੇ ਨੇ, ਚਾਹੇ ਇੱਥੇ ਸਾਰੀ ਜਿਹੜੀ ਫਸਲ ਹੈ, ਕਿਉਂਕਿ ਕਿਸਾਨ ਮਜਬੂਰ ਆ, ਕਿਸਾਨ ਦੇ ਆਪਣੀ ਜ਼ਰੂਰਤ ਦੇ ਮੁਤਾਬਕ ਫਸਲ ਹੈ, ਉਹਨੇ ਜਿੰਨੀ ਫਸਲ ਹੋਣੀ ਆ ਉਨੇ ਉਹਦੇ ਖਰਚੇ ਪਹਿਲਾਂ ਸਿਰ 'ਤੇ ਖੜ੍ਹੇ ਨੇ। ਕੋਈ ਕਿਸਾਨ ਨੇ ਕਰਜ਼ਾ ਮੋੜਨਾ, ਕਿਸੇ ਨੇ ਕੋਈ ਮਕਾਨ ਬਣਾਉਣਾ, ਕਿਸੇ ਨੇ ਕੋਈ ਕਿਸੇ ਬੱਚੇ ਦਾ ਵਿਆਹ ਕਰਨਾ, ਕਿਸੇ ਨੇ ਪੜ੍ਹਾਈ ਕਰਾਉਣੀ ਹੈ ਬੱਚੇ ਨੂੰ। ਕਿੰਨੇ ਕਿਸਾਨ ਜਿੰਨੀ ਕੁ ਉਹਦੇ ਕੋਲ ਫਸਲ ਹੈ ਉਨੀ ਕੁ ਉਹਦੇ ਕੋਲ ਕ ਸਿਰ ਉਹਦੇ ਉਹਨੇ ਆਪਣੇ ਪਹਿਲਾਂ ਖਰਚਾ ਉਹਦਾ ਖੜ੍ਹਾ ਉਹਦੇ ਸਿਰ 'ਤੇ, ਉਹਦੀ ਮਜਬੂਰੀ ਆ ਫਸਲ ਵੇਚਣੀ। ਪਰ ਜਿਹੜੇ ਵੱਡੇ ਕਾਰਪੋਰੇਟਾਂ ਨੂੰ ਇੱਥੇ ਸਰਕਾਰਾਂ, ਕੇਂਦਰ ਸਰਕਾਰ ਖਾਸ ਤੌਰ 'ਤੇ ਲੈ ਕੇ ਆ ਰਹੀ ਹੈ ਔਰ ਪੰਜਾਬ ਸਰਕਾਰ ਉਹਦਾ ਵਿੱਚ ਸਮਰਥਨ ਕਰ ਰਹੀ ਹੈ, ਇਹ ਮੈਂ ਸਮਝਦਾ ਸਾਰੀ ਇੱਕ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲਿਆਉਣ ਵਾਲੀ ਗੱਲ ਹੈ, ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਾਉਣ ਵਾਲੀ ਗੱਲ ਹੈ। ਸੋ ਇਸ ਕਰਕੇ ਅਸੀਂ ਇਸ ਗੱਲ ਦੀ ਵਿਰੋਧ ਵਿਰੋਧ ਕਰਦੇ ਹਾਂ। ਅਸੀਂ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜੋ ਇਹ ਚਾਲਾਂ ਚੱਲ ਰਹੇ ਹੋ, ਇਹ ਚਾਲਾਂ ਅੱਜ ਜੇ ਕਿਸਾਨ ਮਰ ਰਿਹਾ ਤਾਂ ਕੱਲ੍ਹ ਨੂੰ ਜਿਵੇਂ ਅੱਜ ਸਾਰੀਆਂ ਮਾਰਕੀਟ 'ਤੇ, ਚਾਹੇ ਉਹ ਕਰਿਆਨਾ ਮਾਰਕੀਟ ਹੈ ਜਿੱਥੇ ਰਿਲਾਇੰਸ ਦਾ ਕਬਜ਼ਾ ਹੋ ਗਿਆ, ਅੱਜ ਛੋਟਾ ਦੁਕਾਨਦਾਰ ਜਿਹੜਾ ਮਰ ਰਿਹਾ, ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਛੋਟਾ ਦੁਕਾਨਦਾਰ ਆ ਜਿਹੜਾ, ਆਮ ਦੁਕਾਨਦਾਰ ਆ ਜਿਹੜੇ ਬਾਜ਼ਾਰਾਂ 'ਚ ਆਪਣੇ ਬਾਜ਼ਾਰ ਬਣੇ ਨੇ ਸ਼ਹਿਰਾਂ ਦੇ ਵਿੱਚ, ਇਹ ਸਾਰੇ ਬਾਜ਼ਾਰ ਖਤਮ ਹੋ ਜਾਣਗੇ ਸਾਰੇ, ਚਾਹੇ ਕੋਈ ਕਿਸੇ ਦੀ ਜੁੱਤੀਆਂ ਦੀ ਦੁਕਾਨ ਆ, ਚਾਹੇ ਕਿਸੇ ਦੀ ਕੱਪੜੇ ਦੀ ਦੁਕਾਨ ਆ, ਚਾਹੇ ਕਿਸੇ ਦੀ ਕਰਿਆਨੇ ਦੀ ਦੁਕਾਨ ਹੈ, ਚਾਹੇ ਕਿਸੇ ਹੋਰ ਸਮਾਨ ਦੀ ਦੁਕਾਨ ਹੈ, ਇਹ ਸਾਰੀ ਦੁਕਾਨਦਾਰੀ ਛੋਟੀ ਖਤਮ ਹੋ ਜਾਊਗੀ। ਇਹ ਵੱਡੇ ਜਿਹੜੀਆਂ ਕੰਪਨੀਆਂ ਇੱਥੇ ਆ ਰਹੀਆਂ, ਚਾਹੇ ਉਹ ਰਿਲਾਇੰਸ ਵਰਗੀ ਕੰਪਨੀ ਹੈ, ਇਹ ਸਾਰੀਆਂ ਕੰਪਨੀਆਂ ਨੇ ਇਹ ਸਾਰਾ ਸਿਸਟਮ ਜਿਹੜਾ ਕੈਪਚਰ ਕਰ ਲਿਆ। ਸੋ ਇਹ ਜਿਹੜਾ ਛੋਟਾ ਦੁਕਾਨਦਾਰ ਆ, ਵੱਡੀ ਦੁਕਾਨਦਾਰ ਦਾ, ਵੱਡੀ ਕੰਪਨੀਆਂ ਦਾ ਮੁਕਾਬਲਾ ਨਹੀਂ ਕਰ ਸਕਦਾ। ਇੱਕ ਇੱਕ ਕੰਪਨੀ ਨੇ ਜਿਹੜੀ ਹੈ ਵੱਡੀ ਕੁਆਂਟਿਟੀ 'ਚ, ਵੱਡੀ ਗਿਣਤੀ ਦੇ ਵਿੱਚ ਕੋਈ ਚੀਜ਼ ਦੀ ਖਰੀਦ ਕਰਨੀ ਹੈ। ਇੱਕ ਕੰਪਨੀ ਨੇ ਸਿੱਧੀ ਫੈਕਟਰੀ ਤੋਂ ਜਿੰਨਾ ਫੈਕਟਰੀ ਦੀ ਪ੍ਰੋਡਕਸ਼ਨ ਹੈ ਉਨਾ ਮਾਲ ਖਰੀਦਣਾ। ਇੱਕ ਨੇ ਵਿਚਾਰੇ ਦੁਕਾਨਦਾਰ ਨੇ ਜਿਹਦੇ ਕੋਲ ਮੰਨ ਲਓ ਇੱਕ ਕੁਆਂਟਲ ਚੀਜ਼ ਖਰੀਦਣੀ, ਇੱਕ ਨੇ ਹਜ਼ਾਰਾਂ ਕੁਆਂਟਲ ਖਰੀਦਣੀ, ਉਹਦੇ ਰੇਟ ਦਾ ਮੈਨੂੰ ਨਹੀਂ ਲੱਗਦਾ ਉਹ ਫੈਕਟਰੀ ਵਾਲਾ ਉਹਨੂੰ ਉਹ ਰੇਟ ਦੇ ਦੂਗਾ ਜਾਂ ਉਹ ਲਿਆ ਸਕਦਾ ਦੁਕਾਨਦਾਰ ਜਿੱਥੇ ਚੀਜ਼ ਦੀ ਪੈਦਾਵਾਰ ਹੁੰਦੀ ਹੈ, ਜਿੱਥੋਂ ਚੀਜ਼ ਬਣ ਰਹੀ ਹੈ। ਇਸੇ ਕਰਕੇ ਜਿਹੜਾ ਇਹ ਵੱਡੇ ਕੰਪਨੀਆਂ ਦੇ ਨਾਲ ਛੋਟਾ ਦੁਕਾਨਦਾਰ ਦਾ ਜਿਹੜਾ ਕੰਪੀਟੀਸ਼ਨ ਲੜਨਾ ਨਾਮੁਮਕਿਨ ਹੈ। ਸੋ ਇਸ ਕਰਕੇ ਅੱਜ ਕਿਸਾਨ ਮਰ ਰਿਹਾ, ਕੱਲ੍ਹ ਨੂੰ ਦੁਕਾਨਦਾਰ ਵੀ ਮਰੇਗਾ, ਕੱਲ੍ਹ ਨੂੰ ਹੋਰ ਵੀ ਛੋਟੇ ਕਾਰੋਬਾਰੀ ਨੇ ਜਿਹੜੇ ਸਾਰੇ ਮਰਨਗੇ। ਇਸ ਕਰਕੇ ਅੱਜ ਲੋੜ ਹੈ ਸਮੁੱਚੇ ਵਰਗ ਨੂੰ ਕਿਸਾਨ ਦੇ ਨਾਲ ਖੜ੍ਹਨ ਦੀ, ਸਮੁੱਚੇ ਵਰਗ ਨੂੰ ਇਕੱਠੇ ਹੋਣ ਦੀ, ਔਰ ਜਿਹੜੇ ਕਾਰਪੋਰੇਟ ਘਰਾਣੇ ਨੇ ਇਹਨਾਂ ਨੂੰ ਭਜਾਉਣ ਦੀ, ਇਹਨਾਂ ਦੇ ਜਿਹੜੇ ਇਹ ਇੱਕ ਤਾਣਾ ਬਾਣਾ ਬੁਣ ਰਹੇ ਨੇ, ਇਹ ਤਾਣੇ ਬਾਣੇ ਦੇ ਚੱਕਰ ਦੇ ਵਿੱਚ ਫਸਣ ਦੀ ਬਜਾਏ ਅੱਜ ਸਾਨੂੰ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਲੜਨੀ ਲੜਾਈ ਲੜਨੀ ਚਾਹੀਦੀ ਹੈ। ਉਹ ਸਰਕਾਰਾਂ ਨੂੰ ਸੁਚੇਤ ਹੋਣਾ ਚਾਹੀਦਾ। ਸਰਕਾਰ ਅੱਜ ਇਹ ਮਾਰਕੀਟਿੰਗ ਕਬਜ਼ੇ 'ਚ ਕਰ ਰਹੇ ਨੇ, ਅੱਜ ਇਹ ਸਾਰਾ ਸਿਸਟਮ ਨੂੰ ਕਬਜ਼ੇ 'ਚ ਕਰ ਰਹੇ ਨੇ, ਤਾਂ ਕੱਲ੍ਹ ਨੂੰ ਇਹ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਵੀ ਇਹਨਾਂ ਇਹਨਾਂ ਦੇ ਕਹਿਣ 'ਤੇ ਹੀ ਬਣਨਗੀਆਂ। ਸਰਕਾਰਾਂ ਵੀ ਇਹਨਾਂ ਦੇ ਮੁਤਾਬਕ ਜਿਵੇਂ ਅੱਜ ਚੱਲ ਰਹੀਆਂ ਨੇ, ਇਹ ਆਉਣ ਵਾਲੇ ਸਮੇਂ 'ਚ ਕਾਬਜ਼ ਵੀ ਇਹ ਲੋਕ ਹੋ ਜਾਣਗੇ, ਕਿਉਂਕਿ ਜਿਵੇਂ ਇਹਨਾਂ ਕੋਲ ਪੈਸਾ ਦਿਨ ਪ੍ਰਤੀ ਦਿਨ ਵੱਧ ਰਿਹਾ, ਜਿਹਨੇ ਸਾ ਜਿਵੇਂ ਸਾਰਾ ਸਿਸਟਮ ਨੂੰ ਆਪਣੇ ਅਧੀਨ ਕਰ ਰਹੇ ਨੇ, ਸੋ ਸਾਨੂੰ ਲੱਗਦਾ ਇਹ ਦੇਸ਼ ਲਈ ਬੜੇ ਘਾਤਕ ਨੇ।
ਸਰਕਾਰ ਇੱਕ ਪਾਸੇ ਤਾਂ ਹਰੀ ਕ੍ਰਾਂਤੀ ਦੀ ਗੱਲ ਕਰ ਰਹੀ ਹੈ ਕਿ ਹਰੀ ਕ੍ਰਾਂਤੀ ਲਿਆਂਦੀ ਜਾ ਰਹੀ ਹੈ, ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾਂਦਾ, ਦੂਜੇ ਪਾਸੇ ਕਿਸਾਨ ਸੜਕਾਂ ਦੇ ਉੱਤੇ ਨੇ।
ਦੇਖੋ, ਸਰਕਾਰ ਦੀ ਤਾਂ ਬਦਨੀਤੀ ਹੈ, ਸਰਕਾਰ ਦੀ ਬਦਨੀਤੀ ਅੱਜ ਇਹ ਗੱਲ ਸਾਬਤ ਹੋ ਰਹੀ ਹੈ ਸਾਰੀਆਂ ਗੱਲਾਂ 'ਚ, ਜਿਵੇਂ ਜਿਹੜੀ ਜਿੱਥੇ ਜਿਹੜੀ ਸਟੇਟ ਦੇ ਵਿੱਚ ਜਿਹੜੀ ਚੀਜ਼ ਦੀ ਪ੍ਰੋਡਕਸ਼ਨ ਹੈ, ਉਹ ਚੀਜ਼ ਸਰਕਾਰਾਂ ਨੂੰ ਉਸ ਚੀਜ਼ ਦੀ ਖਪਤ ਦੇ ਲਈ ਉੱਥੇ ਜਿਹੜੀਆਂ ਇੰਡਸਟਰੀ ਲਾਉਣੀ ਚਾਹੀਦੀ ਹੈ, ਔਰ ਜਿਹੜੀ ਪੈਦਾਵਾਰ ਤਾਂ ਹੀ ਉੱਥੇ ਉੱਥੇ ਖਤਮ ਹੋਏਗੀ। ਔਰ ਦੂਜੀ ਗੱਲ ਹੈ ਵੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਰਕਾਰ ਆ, ਸਰਕਾਰ ਨੂੰ ਅੱਜ ਕੰਮ ਕਰਨ ਦੀ ਲੋੜ ਹੈ, ਉਹ ਇਹ ਹੈ ਵੀ ਸਰਕਾਰ ਦੂਜੇ ਦੇਸ਼ਾਂ ਨਾਲ ਜਿਹੜਾ ਵਪਾਰ ਹੈ ਉਹ ਸਰਕਾਰ ਨੂੰ ਖੋਲ੍ਹਣਾ ਚਾਹੀਦਾ। ਔਰ ਦੇਖੋ ਤੁਸੀਂ ਪੰਜਾਬ ਦੇ ਨਾਲ ਸਾਰਾ ਬਾਰਡਰ ਪਾਕਿਸਤਾਨ ਦਾ ਲਾ ਜਾ, ਪਾਕਿਸਤਾਨ ਦੇ ਵਿੱਚ ਬੜੀ ਭੁੱਖਮਰੀ ਪਈ ਬਣੀ ਹੋਈ ਹੈ, ਪਾਕਿਸਤਾਨ ਦੇ ਵਿੱਚ ਹਰ ਚੀਜ਼ ਦੀ ਜ਼ਰੂਰਤ ਹੈ, ਔਰ ਇਹ ਸਰਕਾਰਾਂ ਨੇ ਜਾਣ ਬੁੱਝ ਕੇ ਅੱਜ ਇੱਥੋਂ ਚੀਜ਼ ਪੈਦਾ ਹੋਈ ਗੁਜਰਾਤ ਦੇ ਰਾਹੀਂ ਘੁੰਮ ਕੇ ਪਾਕਿਸਤਾਨ ਨੂੰ ਜਾ ਰਹੀ ਹੈ, ਜਿਹਦੇ ਵਿੱਚ ਟਰਾਂਸਪੋਰਟ ਦੇ ਉੱਤੇ ਐਡਾ ਵੱਡਾ ਖਰਚਾ ਹੋ ਰਿਹਾ। ਜੇ ਇੱਕ ਸੌ ਰੁਪਏ ਦੀ ਚੀਜ਼ ਹੈ ਤਾਂ ਉੱਥੇ ਤੱਕ ਪਹੁੰਚਾਉਣ ਲਈ ਉਹਨੂੰ ਤਿੰਨ ਸੌ ਰੁਪਏ ਤੱਕ, ਉਹਦੇ 'ਤੇ ਦੋ ਸੌ ਰੁਪਏ ਹੋਰ ਖਰਚਾ ਪੈ ਰਿਹਾ ਜਾਂ ਸੌ ਰੁਪਏ ਹੋਰ ਖਰਚਾ ਪੈ ਰਿਹਾ, ਔਰ ਡਬਲ ਕੀਮਤ ਹੋ ਰਹੀ ਹੈ। ਔਰ ਇੱਥੇ ਸਾਡਾ ਅਟਾਰੀ ਬਾਰਡਰ ਖੁੱਲ੍ਹ ਜਾਵੇ, ਇਹ ਅਟਾਰੀ ਬਾਰਡਰ ਤੋਂ ਸਾਡਾ ਕੁਛ ਵੀ ਨਹੀਂ ਲੱਗਣਾ। ਇੱਥੋਂ ਸਿਰਫ ਸਾਡਾ ਜੇ ਉਹਦੇ 'ਤੇ ਗੁਜਰਾਤ ਰਾਹੀਂ ਘੁੰਮਾ ਘੁਮਾਉਣ ਲਈ ਇੱਕ ਇੱਕ ਕੁਆਂਟਲ ਦੇ ਉੱਤੇ ਜੇ ਸਾਡਾ ਗੁਜਰਾਤ ਰਾਹੀਂ ਘੁਮਾਉਣ ਨੂੰ ਪ ਦੋ ਸੌ ਰੁਪਏ ਕੁਆਂਟਲ ਦਾ ਖਰਚਾ ਆ ਰਿਹਾ, ਤਾਂ ਇੱਥੇ ਸਾਡਾ ਵੀਹ ਰੁਪਏ ਕੁਆਂਟਲ ਦਾ ਖਰਚਾ ਵੀ ਨਹੀਂ ਹੈ। ਕਿਉਂ ਨਹੀਂ ਖੁੱਲ੍ਹ ਰਹੀ ਸਰਕਾਰ? ਸਰਕਾਰ ਇਹ ਨਹੀਂ ਦੇਖਣਾ ਚਾਹੁੰਦੀ ਵੀ ਸਰਕਾ ਜਿਹੜਾ ਕਿਸਾਨ ਹੈ ਇਹ ਹਿੰਦੂ ਭਾਰਤ ਦਾ ਕਿਸਾਨ ਆ ਜਿਹੜਾ ਇਹ ਕ ਖੁਸ਼ਹਾਲ ਹੋਵੇ। ਸਰਕਾਰ ਸਿਰਫ ਅਤੇ ਸਿਰਫ ਕੰਪਨੀਆਂ ਦੇ ਅਧੀਨ ਜਾਂ ਜਿਹੜੇ ਵੱਡੀਆਂ ਕੰਪਨੀਆਂ ਨੇ ਉਹਨਾਂ ਦੇ ਅਧੀਨ ਆਪਣੇ ਕਾਰੋਬਾਰ ਚਲਾ ਰਹੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਵੀ ਤੁਰੰਤ ਜਿਹੜੇ ਜਿਹੜਾ ਸਾਡਾ ਬਾਰਡਰ ਹੈ, ਜਿਹੜਾ ਬਾਰਡਰ ਖੁੱਲ੍ਹਣੇ ਚਾਹੀਦੇ ਨੇ, ਔਰ ਇੱਥੋਂ ਜਿਹੜੀ ਐਕਸਪੋਰਟ ਦਾ ਕੰਮ ਆ, ਵੱਧ ਤੋਂ ਵੱਧ ਜਿੰਨੀਆਂ ਵੀ ਸਾਡੀਆਂ ਫਸਲਾਂ ਨੇ ਸਾਰੀਆਂ ਵੱਧ ਤੋਂ ਵੱਧ ਸਾਡੀਆਂ, ਚਾਹੇ ਸਬਜ਼ੀਆਂ ਨੇ ਚਾਹੇ ਉਹ ਦੂਜੀਆਂ ਫਸਲਾਂ ਸਾਰੀਆਂ, ਉਹ ਸਾਰੀਆਂ ਫਸਲਾਂ ਸਾਡੀਆਂ ਐਕਸਪੋਰਟ ਹੋਣੀਆਂ ਚਾਹੀਦੀਆਂ ਨੇ। ਔਰ ਜਿਹੜੀਆਂ ਚੰਗੀਆਂ ਕੁਆਲਿਟੀਆਂ ਨੇ ਸਾਡੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ, ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਸਾਨੂੰ ਚੰਗੇ ਪ੍ਰੋਫੈਸਰ, ਚੰਗੇ ਸਾਡੇ ਖੋਜੀ ਜਿਹੜੇ ਹੈਗੇ, ਉਹਨਾਂ ਨੂੰ ਉੱਥੇ ਭਰਤੀ ਕਰਨ ਦੀ ਲੋੜ ਆ। ਯੂਨੀਵਰਸਿਟੀਆਂ ਨੂੰ ਕਾਮਯਾਬ ਕਰਨ ਦੀ ਲੋੜ ਆ। ਉਹਨਾਂ ਦੇ ਵਿੱਚ ਚੰਗੀਆਂ ਖੋਜਾਂ ਹੋਣ, ਚੰਗੇ ਬੀਜ, ਚੰਗੀ ਕੁਆਲਿਟੀ ਸਾਡੀ ਹੋਵੇ। ਔਰ ਜਦੋਂ ਸਾਡੀ ਚੰਗੀ ਕੁਆਲਿਟੀ ਹੋਵੇ ਤਾਂ ਅੰਦਰ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਜਾ ਕੇ ਸਾਡੀ ਜਿਹੜੀ ਇੱਥੋਂ ਪੈਦਾ ਕੀਤੀ ਹੋਈ ਕੋਈ ਵੀ ਵਸਤੂ ਆ ਉਹ ਜ਼ਰੂਰ ਵਿਕੇਗੀ। ਸੋ ਇਸ ਕਰਕੇ ਸਰਕਾਰਾਂ ਨੂੰ ਅੱਜ ਚੰਗੀ ਕੁਆਲਿਟੀ ਬਣਾਉਣ ਦੇ ਵਿੱਚ ਜਿਹੜਾ ਯੂਨੀਵਰਸਿਟੀਆਂ ਨੂੰ ਚੰਗੇ ਤਰੀਕੇ ਨਾਲ ਡਿਵੈਲਪ ਕਰਨ ਦੀ ਲੋੜ ਹੈ ਔਰ ਕਿਸਾਨਾਂ ਨੂੰ ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਟ੍ਰੇਨਿੰਗ ਦੇਣ ਦੀ ਲੋੜ ਹੈ। ਔਰ ਜਿਹੜੇ ਖੇਤਰਾਂ ਦੇ ਵਿੱਚ ਜਿਹੋ ਜਿਹੀ ਕੋਈ ਫਸਲ ਹੁੰਦੀ ਹੈ, ਉਸ ਫਸਲ ਨੂੰ ਉੱਥੇ ਪੈਦਾਵਾਰ ਦੇਣ ਲਈ ਉਹਦੇ ਬਰਾਬਰ ਦਾ ਕਿਸਾਨ ਨੂੰ ਮੁੱਲ ਦੇਣ ਲਈ ਸਰਕਾਰਾਂ ਨੂੰ ਸਬਸਿਡੀ ਦੇਣੀ ਪਏਗੀ। ਔਰ ਦੂਜਾ ਸਰਕਾਰਾਂ ਨੂੰ ਜਿਹੜੇ ਸਮਰਥਨ ਮੁੱਲ ਹੈ, ਉਹ ਸਮਰਥਨ ਮੁੱਲ ਸਵਾਮੀਨਾਥਨ ਦੀ ਕਮੇਟੀ ਦੀ ਰਿਪੋਰਟ ਦੇ ਅਨੁਸਾਰ ਸਾਰਾ ਜਿਹੜੇ ਰੇਟ ਨੇ ਉਹ ਦੇਣੇ ਚਾਹੀਦੇ ਨੇ। ਔਰ ਦੇਣੇ ਦੇਣਗੇ ਤਾਂ ਜਿਹੜਾ ਕਿਸਾਨ ਆ ਖੁਸ਼ਹਾਲ ਹੋਏਗਾ, ਦੇਸ਼ ਸਾਡਾ ਖੁਸ਼ਹਾਲ ਹੋਏਗਾ।
ਕਾਰਪੋਰੇਟਰ ਦੀ ਗੱਲ ਕੀਤੀ ਹੈ ਤੁਸੀਂ, ਕਾਰਪੋਰੇਟਰ ਨੂੰ ਕਿਉਂ ਖੁਸ਼ਹਾਲ ਸਰਕਾਰ ਜਿਵੇਂ ਕਿ ਅੱਗੇ ਕਰ ਰਹੇ, ਅੱਗੇ ਲਿਆ ਰਹੇ ਨੇ ਤੇ ਕਿਸਾਨਾਂ ਨੂੰ ਯਾਨੀ ਕਿ ਪਿੱਛੇ ਕੀਤਾ ਜਾ ਰਿਹਾ? ਕਿਸਾਨਾਂ ਕੀ ਕਰ
ਦੇਖੋ, ਕਾਰਪੋਰੇਟ ਇਹ ਜਿਹੜੀਆਂ ਜਿਹੜੇ ਇਹ ਸਰਕਾਰਾਂ ਦੇ ਆਗੂ ਨੇ, ਇਹ ਲੋਕਾਂ ਦੇ ਫਾਈਨਾਂਸਰ ਨੇ। ਇਹ ਇਹ ਲੋਕ ਜਦੋਂ ਵੀ ਕੋਈ ਇਲੈਕਸ਼ਨਾਂ ਆਉਂਦੀਆਂ ਨੇ, ਜਦੋਂ ਵੀ ਕੋਈ ਇਹਨਾਂ ਨੂੰ ਕਿਤੇ ਵੀ ਜ਼ਰੂਰਤ ਹੈ ਆਪਣੇ ਹਿੱਤ, ਆਪਣੇ ਨਿੱਜੀ ਹਿੱਤਾਂ ਲਈ, ਉੱਥੇ ਕਾਰਪੋਰੇਟ ਜਾ ਕੇ ਸਿੱਧੇ ਤੌਰ 'ਤੇ ਇਹਨਾਂ ਦੀ ਮਦਦ ਕਰਦੇ ਨੇ। ਔਰ ਇਸੇ ਕਰਕੇ ਅੱਜ ਜਦੋਂ ਮੈਂ ਮੈਂ ਤਾਂ ਸਮਝਦਾ ਇਹ ਜਿਹੜੇ ਲੋਕ ਪੋਲੀਟੀਕਲ ਲੋਕ ਨੇ ਜਾਂ ਜਿਹੜੇ ਸਰਕਾਰਾਂ ਚਲਾ ਰਹੇ ਲੋਕ ਨੇ, ਇਹਨਾਂ ਲੋਕਾਂ ਕੋਲ ਵਿਕੇ ਹੋਏ ਨੇ। ਇਹ ਲੋਕ ਇਹਨਾਂ ਤੋਂ ਬਿਨਾਂ ਜਿਹੜਾ ਡਿੰਗ ਨਹੀਂ ਪੱਟ ਸਕਦੇ, ਕਿਉਂਕਿ ਇਹਨਾਂ ਨੇ ਇਹਨਾਂ ਨੂੰ ਫਾਈਨਾਂਸ ਕੀਤਾ ਹੋਇਆ ਕਿਸੇ ਸਮੇਂ ਔਰ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਹਿਣਗੇ। ਕਿਉਂਕਿ ਇਹਨਾਂ ਨੂੰ ਜਿੱਥੇ ਕਜੂਰ ਅੱਜ ਇੱਕ ਕਿਸਾਨ ਦਾ ਦਾ ਪੰਜ ਹਜ਼ਾਰ ਰੁਪਏ ਦਾ ਕਰਜ਼ਾ ਵੀ ਮਾਫ ਨਹੀਂ ਹੁੰਦਾ, ਅੱਜ ਇੱਕ ਦੁਕਾਨਦਾਰ ਦਾ ਦੋ ਹਜ਼ਾਰ ਰੁਪਏ ਦਾ ਕਰਜ਼ਾ ਮਾਫ ਨਹੀਂ ਹੋ ਰਿਹਾ। ਔਰ ਦੂਜੇ ਪਾਸੇ ਤੁਸੀਂ ਦੇਖੋ ਜਿਹੜੇ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਨੇ ਐਡੇ ਐਡੇ ਵੱਡੇ ਹਜ਼ਾਰਾਂ ਕਰੋੜ ਦੇ ਲੋਨ ਲਏ, ਉਹ ਸਰਕਾਰਾਂ ਉਹਨਾਂ ਦੇ ਲੋਨ ਮਾਫ ਕਰ ਰਹੀਆਂ ਨੇ। ਅੱਜ ਸ ਕਿਸਾਨ ਤਾਂ ਤੜਫ ਰਿਹਾ, ਮੇਰਾ ਦਸ ਹਜ਼ਾਰ ਲੋਨ ਮਾਫ ਹੋ ਜਾਵੇ, ਮੇਰਾ ਇੱਕ ਲੱਖ ਹੋ ਜਾਵੇ, ਮੇਰਾ ਦੋ ਲੱਖ ਹੋ ਜਾਵੇ। ਔਰ ਦੂਜੇ ਪਾਸੇ ਦੁਕਾਨਦਾਰ ਵੀ ਇਹ ਮੰਗ ਕਰ ਰਿਹਾ ਮੇਰਾ ਕੋਈ ਛੋਟਾ ਮੋਟਾ, ਜਾਂ ਮਜ਼ਦੂਰ ਇਹ ਮਦਦ ਕਰ ਰਿਹਾ ਵੀ ਮੰਗ ਕਰ ਰਿਹਾ ਵੀ ਮੇਰਾ ਕੋਈ ਛੋਟਾ ਮੋਟਾ ਲੋਨ ਮਾਫ ਹੋ ਜਾਵੇ, ਜੇ ਕਿਸੇ ਸਮੇਂ ਉਹਨੇ ਕੋਈ ਲਿਆ ਕੋਈ ਦਸ ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ। ਪਰ ਇੱਥੇ ਇੱਕ ਇੱਕ ਕਾਰਪੋਰੇਟ ਜਿਹੜੇ ਕੰਪਨੀਆਂ ਦੇ ਮਾਲਕ ਨੇ ਵੱਡੇ, ਉਹਨਾਂ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜੀਆਂ ਸਰਕਾਰਾਂ ਨੇ ਲੋਨ ਮਾਫ ਕਰ ਰਹੀਆਂ ਨੇ। ਇਹ ਕਿੱਥੋਂ ਦਾ ਇਨਸਾਫ ਹੈ? ਇਹ ਸਿੱਧੇ ਤੌਰ 'ਤੇ ਧੱਕਾ। ਤੋ ਅਸੀਂ ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰਾਂ ਨੂੰ ਵੀ ਜਿਹੋ ਜਿਹੀ ਰਿਲੀਫ ਜੇ ਤੁਸੀਂ ਐਡੇ ਐਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਹੋ, ਤੁਸੀਂ ਆਮ ਲੋਕਾਂ ਨੂੰ ਦਿਓ, ਮਜ਼ਦੂਰਾਂ ਨੂੰ ਦਿਓ, ਕਿਸਾਨਾਂ ਨੂੰ ਦਿਓ, ਦੁਕਾਨਦਾਰਾਂ ਨੂੰ ਦਿਓ, ਜਿਹੜੇ ਲੋਕ ਆਮ ਜਿਹੜੇ ਹੇਠਲੇ ਪੱਧਰ ਦੇ ਵਿਚਾਰੇ ਜ਼ਿੰਦਗੀ ਜੀਣ ਲਈ, ਖਾਣ ਪੀਣ ਲਈ ਜੂਝ ਰਹੇ ਨੇ, ਸੰਘਰਸ਼ ਕਰ ਰਹੇ ਨੇ, ਜਿਹੜੇ ਦੋ ਦੋ ਵਕਤ ਦੀ ਰੋਟੀ ਨੂੰ ਮੁਹਤਾਜ ਨੇ ਲੋਕ, ਉਹਨਾਂ ਨੂੰ ਸਰਕਾਰਾਂ ਨੂੰ ਮਦਦ ਕਰਨ ਦੀ ਲੋੜ ਹੈ। ਇਹੋ ਜਿਹੇ ਲੋਕ ਰੱਜੇ ਪੁੱਜੇ ਜਿਹੜੇ ਲੋਕ ਠੱਗੀਆਂ ਮਾਰ ਰਹੇ ਨੇ, ਜਿਹੜੇ ਲੋਕ ਲੁੱਟ ਰਹੇ ਨੇ ਸਰਕਾਰਾਂ ਦਾ ਖਜ਼ਾਨਾ, ਇਹਨਾਂ ਲੋਕਾਂ ਨੂੰ ਰੋਜ਼ ਬੜਾਵਾ ਦੇਣਾ ਇਹ ਬਹੁਤ ਦੇਸ਼ ਲਈ ਘਾਤਕ ਆ।
ਸੋ ਇਹ ਸਨ ਬਲਜੀਤ ਸਿੰਘ ਭੁੱਟਾ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਕਾਰਪੋਰੇਟਰ ਜਿਹੜੇ ਕਿ ਵੱਡੇ ਘਰਾਣੇ ਨੇ ਉਹਨਾਂ ਨੂੰ ਖੁਸ਼ਹਾਲ ਕਰਨ ਲੱਗੀ ਹੈ। ਇਹਦੇ ਨਾਲ ਇਸ ਦੀ ਜਿਹੜੀ ਕਿ ਮਾਰ ਜਿੱਥੇ ਕਿਸਾਨਾਂ ਨੂੰ ਪੈ ਰਹੀ ਆ, ਉੱਥੇ ਛੋਟੇ ਵਪਾਰੀ ਨੂੰ ਵੀ ਇਸ ਦੀ ਮਾਰ ਪੈ ਰਹੀ ਹੈ। ਸਰਕਾਰ ਨੂੰ ਲੋਕਾਂ ਦਾ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ ਉਹਨਾਂ ਦਾ ਆਰਥਿਕ ਪੱਧਰ ਉੱਚਾ ਚੁੱਕਣ ਲਈ ਸਰਕਾਰ ਅਹਿਮ ਉਪਰਾਲੇ ਕਰੇ ਤਾਂ ਜੋ ਉਹਨਾਂ ਨੂੰ ਦੋ ਵਕਤ ਦੀ ਰੋਟੀ ਮਿਲ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।